ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਸਵਾਗਤ ਕਰਦੇ ਹਾਂ। ਸੋ ਸਰ, ਹੁਣ ਮੁੱਦਾ ਹੁਣ ਇਹ ਹੈ ਕਿ ਕੰਪਿਊਟਰ ਟੀਚਰਸ ਜਿਹੜੇ ਨੇ ਉਹ ਵੀ ਮਰਨ ਵਰਤ ਜਿਹੜਾ ਉਹ ਰੱਖਣ ਜਾ ਰਹੇ ਨੇ, ਤੇ ਸਰ, ਇਹਦਾ ਕਾਰਨ ਕੀ ਹੈ?
ਕੰਪਿਊਟਰ ਟੀਚਰਾਂ ਦੀਆਂ ਪਿਛਲੇ ਲੰਮੇ ਸਮੇਂ ਤੋਂ ਬਹੁਤ ਵਾਜਬ ਤੇ ਹੱਕੀ ਮੰਗਾਂ ਜਿਹੜੀਆਂ ਨੇ ਉਹ ਪੈਂਡਿੰਗ ਪਈਆਂ ਹੋਈਆਂ ਨੇ।
ਜੀ।
ਔਰ ਕਮਾਲ ਦੀ ਗੱਲ ਹੈ ਕਿ ਇੱਕ ਨਹੀਂ, ਦੋ ਨਹੀਂ, ਤੀਜੀ ਸਰਕਾਰ, ਤੀਜੀ ਪੋਲੀਟੀਕਲ ਪਾਰਟੀ ਦੀ ਸਰਕਾਰ ਜਿਹੜੀ ਆ ਗਈ ਹੈ, ਪਰ ਇਹਨਾਂ ਕੰਪਿਊਟਰ ਅਧਿਆਪਕਾਂ ਦੀਆਂ ਜਿਹੜੀਆਂ ਵਾਜਬ ਤੇ ਹੱਕੀ ਮੰਗਾਂ ਨੇ ਉਹਦੇ ਤੇ ਕੋਈ ਵੀ ਸਾਰਥਕ ਜਿਹੜੀ ਆ ਮੀਟਿੰਗ ਨਹੀਂ ਹੋਈ ਜਿਹਦੇ ਚੋਂ ਕੁਝ ਵਾਜਬ ਸਿੱਟੇ ਕੱਢੇ ਜਾਣ।
ਹੂੰ ਜੀ। ਹੂੰ ਜੀ।
ਕੰਪਿਊਟਰ ਅਧਿਆਪਕ ਸੰਗਰੂਰ ਵਿੱਚ ਪਿਛਲੇ 90 ਦਿਨਾਂ ਤੋਂ ਲੜੀਵਾਰ ਭੁੱਖ ਹੜਤਾਲ ਕਰ ਰਿਹਾ।
ਜੀ।
ਅਸੀਂ ਦੇਖਿਆ ਕਿ 90 ਦਿਨ ਦਾ ਸਮਾਂ 3 ਮਹੀਨੇ ਦਾ ਸਮਾਂ ਹੁੰਦਾ ਹੈ ਤੇ 3 ਮਹੀਨੇ ਲੜੀਵਾਰ ਭੁੱਖ ਹੜਤਾਲ ਕਰਨੀ, ਆਪਣੀ ਛੁੱਟੀ ਲੈ ਕੇ ਕਰਨੀ ਤੇ ਸਰਕਾਰ ਦਾ ਟੱਸ ਤੋਂ ਮਸ ਨਾ ਹੋਣਾ।
ਜੀ। ਹੂੰ
ਕਈ ਵਾਰੀ ਇਹਨਾਂ ਨੇ ਡੈਮੋਨਸਟ੍ਰੇਸ਼ਨਾਂ ਕੀਤੀਆਂ, ਮੁਜ਼ਾਹਰੇ ਕੀਤੇ, ਰੈਲੀਆਂ ਕੀਤੀਆਂ, ਵੱਖ-ਵੱਖ ਢੰਗ ਤਰੀਕੇ ਅਪਣਾਏ, ਪਰ ਇਹਨਾਂ ਦੀ ਗੱਲ ਨਹੀਂ ਸੁਣੀ ਗਈ।
ਜੀ।
ਇਸ ਸੰਬੰਧੀ ਇਸ ਜਥੇਬੰਦੀ ਦੇ ਕੁਝ ਆਗੂਆਂ ਨੇ ਜਿਹੜੇ ਭੁੱਖ ਹੜਤਾਲ, ਲੜੀਵਾਰੀ ਭੁੱਖ ਹੜਤਾਲ ਕਰ ਰਹੇ ਆ, ਉਹਨਾਂ ਨੇ ਕੱਲ੍ਹ ਹੀ ਇਹ ਐਲਾਨ ਕੀਤਾ ਕਿ 22 ਦਸੰਬਰ ਤੋਂ ਉਹ ਮਰਨ ਵਰਤ ਤੇ ਬੈਠ ਰਹੇ ਨੇ।
ਜੀ। ਹੂੰ
ਮੈਂ ਮਰਨ ਵਰਤ ਸੰਬੰਧੀ ਇੱਕ ਗੱਲ ਕਹਿਣੀ ਚਾਹੁੰਦਾ ਕਿ ਪਿਛਲੇ ਦਿਨਾਂ 'ਚ ਇੱਕ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੋਰੀ ਵੀ ਮਰਨ ਵਰਤ ਤੇ ਬੈਠੇ ਤੇ ਮਰਨ ਵਰਤ ਤੇ ਬਹਿੰਦੇ ਸਾਰ ਹੀ ਉਹਨਾਂ ਦਾ ਜਿਹੜਾ ਧਰਨਾ ਆ ਉਹ ਇੱਕ ਵਾਰੀ ਫਿਰ ਸੁਰਖੀਆਂ 'ਚ ਆ ਗਿਆ।
ਹੂੰ ਜੀ। ਹੂੰ
ਅਖਬਾਰਾਂ ਨੂੰ, ਮੀਡੀਆ ਨੂੰ ਥੋੜ੍ਹੀ ਲੋੜ ਹੁੰਦੀ ਹੈ ਤੇਜ਼ ਮਸਾਲੇ ਦੀ ਤੇ ਮਸਾਲੇ ਦਾ ਕੰਮ ਤਾਂ ਮਰਨ ਵਰਤ ਦੀ ਖਬਰ ਕਰਦੀ ਹੈ, ਪਰ ਮਰਨ ਵਰਤ ਰੱਖਣਾ ਤੇ ਉਹਦੇ ਤੇ ਖੜਨਾ ਤੇ ਪੂਰੀ ਮੂਵਮੈਂਟ ਉਸਾਰਨੀ ਇੱਕ ਆਪਣੇ ਆਪ 'ਚ ਕਠਿਨ ਕਾਰਜ ਹੈ।
ਜੀ। ਜੀ।
ਹੁਣ 22 ਤਰੀਕ, 22 ਦਸੰਬਰ ਬਹੁਤ ਜਲਦੀ ਸਮਝ ਲਓ ਵੀ 22 ਤੇ ਦਿਨ ਰਹਿ ਗਏ ਨੇ ਤੇ ਇਹ ਅਧਿਆਪਕ ਆਗੂ ਜੌਨੀ ਸਿੰਗਲਾ ਹੋਰਾਂ ਨੇ ਕਿਹਾ ਕਿ ਅਸੀਂ ਇੱਕ ਪੂਰੀ ਪਲੈਨਿੰਗ ਕਰ ਲਈ ਹੈ।
ਹੂੰ ਜੀ।
ਜੌਨੀ ਸਿੰਗਲਾ ਮਰਨ ਵਰਤ ਤੇ ਬੈਠਣਗੇ, ਉਹਨਾਂ ਤੋਂ ਬਾਅਦ ਜੇ ਉਹਨਾਂ ਨੂੰ ਚੁੱਕ ਲਿਆ ਜਾਂਦਾ ਹੈ, ਜਿਵੇਂ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਚੁੱਕ ਲਿਆ ਗਿਆ ਜਾਂ ਉਹਨਾਂ ਦਾ ਮਰਨ ਵਰਤ ਤੁੜਾਇਆ ਜਾਂਦਾ ਜਾਂ ਗ੍ਰਿਫਤਾਰ ਕੀਤਾ ਜਾਂਦਾ, ਤਾਂ ਉਸ ਸਥਿਤੀ ਵਿੱਚ ਉਹਨਾਂ ਨੇ ਰਣਜੀਤ ਸਿੰਘ ਹੋਰਾਂ ਦਾ ਜ਼ਿਕਰ ਕੀਤਾ, ਊਧਮ ਸਿੰਘ ਡੋਗਰਾ ਹੋਰਾਂ ਦਾ ਜ਼ਿਕਰ ਕੀਤਾ, ਰਾਜਵਿੰਦਰ ਕੌਰ ਦਾ ਜ਼ਿਕਰ ਕੀਤਾ ਤੇ ਇੱਕ ਲੜਕੀ ਸੀਮਾ ਰਾਣੀ ਦਾ ਜ਼ਿਕਰ ਕੀਤਾ ਕਿ ਅਸੀਂ 5 ਬੰਦਿਆਂ ਦਾ ਇਹ ਐਲਾਨ ਕਰਦੇ ਹਾਂ ਕਿ ਇੱਕ ਤੋਂ ਬਾਅਦ ਦੂਸਰਾ, ਦੂਸਰੇ ਤੋਂ ਬਾਅਦ ਤੀਸਰਾ ਮਰਨ ਵਰਤ ਤੇ ਬੈਠੇਗਾ।
ਹੂੰ ਜੀ ਜੀ। ਹੂੰ ਜੀ। ਹੂੰ
ਭਾਵ ਇਹ ਹੈ ਕਿ ਇਹ ਅੰਦੋਲਨ ਹੁਣ ਮਰਨ ਜਾਂ ਕਰਨ ਦੀ ਹਾਲਤ 'ਚ ਪਹੁੰਚ ਗਿਆ ਕਿ ਅਸੀਂ ਮਰਾਂਗੇ ਜਾਂ ਜੀਆਂਗੇ।
ਜੀ ਸਰ।
ਸੋ ਇਹ ਉਹਨਾਂ ਨੇ ਐਲਾਨ ਕਰ ਦਿੱਤਾ ਹੈ।
ਹੂੰ ਜੀ ਸਰ। ਸਰ, ਹੁਣ ਮੇਰਾ ਆਖਰੀ ਸਵਾਲ ਇਹ ਹੈ ਕਿ ਪਿਕਟਿਸ ਸੁਸਾਇਟੀ ਕੀ ਹੈ ਜਿਸ ਦੇ ਅਧੀਨ ਅਧਿਆਪਕਾਂ ਨੂੰ ਰੱਖਿਆ ਗਿਆ ਹੈ?
ਦੇਖੋ, ਪਿਕਟਸ ਸੁਸਾਇਟੀ ਇੱਕ ਐਸੀ ਸੁਸਾਇਟੀ ਹੈ ਜਿਹੜੀ ਇਹਨਾਂ ਨੂੰ 2004-5 ਵਿੱਚ ਭਰਤੀ ਕਰਨ ਤੋਂ ਬਾਅਦ, ਭਾਵੇਂ ਉਹ ਐਡਹੌਕ ਬੇਸ ਤੇ ਸੀ, ਕੰਟਰੈਕਚੁਅਲ ਸੀ, ਉਹਨਾਂ ਦੀ ਭਰਤੀ ਤੋਂ ਬਾਅਦ ਬਣਾਈ ਗਈ।
ਹੂੰ ਜੀ। ਹੂੰ ਜੀ।
ਦੂਸਰੀ ਗੱਲ ਇਹ ਹੈ, ਇਹ ਇੱਕ ਐਜੂਕੇਸ਼ਨ ਡਿਪਾਰਟਮੈਂਟ ਦੇ ਅਧੀਨ ਬਣਾਈ ਗਈ ਸੁਸਾਇਟੀ ਹੈ। ਇਸ ਸੁਸਾਇਟੀ ਦੇ ਚੇਅਰਮੈਨ ਜਿਹੜੇ ਨੇ ਉਹ ਚੀਫ ਸੈਕਟਰੀ ਸਾਹਿਬ ਨੇ ਤੇ ਇਹਦੇ ਵਾਈਸ ਚੇਅਰਮੈਨ ਐਜੂਕੇਸ਼ਨ ਸੈਕਟਰੀ ਸਾਹਿਬ ਹੁੰਦੇ ਨੇ। ਇਹਦੇ ਵਿੱਚ ਜਿਹੜੇ ਡੀਪੀਆਈ ਸਾਹਿਬ ਨੇ ਜਾਂ ਫਾਈਨਾਂਸ ਸੈਕਟਰੀ ਨੇ ਜਾਂ ਦੋ ਡਿਪਟੀ ਕਮਿਸ਼ਨਰ ਲਏ ਜਾਂਦੇ ਨੇ, ਉਹ ਇਹਦੇ ਮੈਂਬਰ ਹੁੰਦੇ ਨੇ। ਅਸਲ ਵਿੱਚ ਇਹ ਜਿਹੜੀ ਪ੍ਰੈਕਟਿਸ ਸੁਸਾਇਟੀ ਹੈ, ਇਹ ਮਹਿਜ਼ ਇੱਕ ਮੁਖੌਟਾ ਆ। ਇਹ ਮੁਖੌਟਾ ਇਸ ਲਈ ਧਾਰਨ ਕੀਤਾ ਗਿਆ ਕਿ ਇਹਨਾਂ ਸਕੂਲ ਅਧਿਆਪਕਾਂ ਨੂੰ ਜਾਂ ਇਸ ਸਬਜੈਕਟ ਦੇ ਸਕੂਲ ਅਧਿਆਪਕਾਂ ਨੂੰ ਕਹੀਏ ਕਿ ਬਾਕੀ ਅਧਿਆਪਕਾਂ ਨਾਲੋਂ ਵੱਖਰਿਆਂ ਕਰਨਾ ਹੈ। ਵੱਖਰਿਆਂ ਕਰਨ ਦੇ ਲਈ ਸਰਕਾਰ ਨੇ ਇੱਕ ਤਾਂ ਇਹ ਕੀਤਾ ਕਿ ਇਹਨਾਂ ਦੀ ਸੈਲਰੀ ਜਿਹੜੀ ਹੈ ਉਹ ਮੋਹਾਲੀ ਦੇ ਖਜ਼ਾਨਾ ਅਫਸਰ ਚੋਂ ਆਫਿਸ ਚੋਂ ਨਿਕਲਦੀ ਹੈ। ਹਾਲਾਂਕਿ 0.5 ਜਿਹੜੀ ਮੱਦ ਹੈ, ਜਿਹਦੇ ਤਹਿਤ ਇਹ ਇਸ ਡਿਪਾਰਟਮੈਂਟ ਦਾ ਖਜ਼ਾਨਾ ਜਿਹੜਾ ਰਿਲੀਜ਼ ਹੁੰਦਾ ਹੈ, ਉਹਦੇ ਤਹਿਤ ਮੱਦ ਨੰਬਰ 109 ਦੇ ਸਬ ਮੱਦ ਦੇ ਵਿੱਚੋਂ ਇਹ ਨਿਕਲਦੀ ਹੈ। ਮਤਲਬ ਮੱਦ ਤਾਂ 0.5 ਹੀ ਹੈ, ਪਰੰਤੂ ਇਹਨੂੰ ਵੱਖਰਿਆਂ ਕਰ ਦਿੱਤਾ ਗਿਆ। ਹੁਣ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਕੰਪਿਊਟਰ ਟੀਚਰ ਨੂੰ ਇੰਨਾ ਲੰਮਾ ਸਮਾਂ ਹੋ ਗਿਆ, 20 ਸਾਲ ਹੋ ਗਏ ਆ ਉਹਨਾਂ ਨੂੰ ਕੰਮ ਕਰਦਿਆਂ ਨੂੰ, ਹਨਾ, 24 ਤੱਕ, 4 ਚ ਲੱਗੇ, 24 ਤੱਕ 20 ਸਾਲ ਹੋ ਗਏ। ਇਹਨਾਂ 20 ਸਾਲਾਂ ਵਿੱਚ ਵੱਖ-ਵੱਖ ਖਤਰਨਾਕ ਡਿਊਟੀਆਂ ਕਰਦੇ, ਕਰੋਨਾ ਕਾਲ 'ਚ ਡਿਊਟੀਆਂ ਕੀਤੀਆਂ ਜਾਂ ਇਲੈਕਸ਼ਨ ਡਿਊਟੀਆਂ ਕੀਤੀਆਂ ਜਾਂ ਹੋਰ ਐਸੀਆਂ ਡਿਊਟੀਆਂ ਦੌਰਾਨ 103 ਤੋਂ ਉੱਤੇ ਅਧਿਆਪਕਾਂ ਦੀ ਮੌਤ ਹੋ ਚੁੱਕੀ ਹੈ। ਜਿਨ੍ਹਾਂ ਅਧਿਆਪਕਾਂ ਦੀ ਮੌਤ ਹੋ ਗਈ, ਉਹਨਾਂ ਦੀ ਥਾਂ ਤੇ ਨਾ ਤਾਂ ਉਹਨਾਂ ਦੇ ਵਾਰਸਾਂ ਨੂੰ ਪ੍ਰਾਇਓਰਟੀ ਬੇਸ ਨੌਕਰੀ ਮਿਲੀ, ਨਾ ਉਹਨਾਂ ਨੂੰ ਗ੍ਰੈਚੁਇਟੀ ਮਿਲੀ, ਨਾ ਉਹਨਾਂ ਨੂੰ ਲੀਵ ਇਨਕੈਸ਼ਮੈਂਟ ਮਿਲਿਆ ਤੇ ਪੈਨਸ਼ਨ ਤਾਂ ਬਹੁਤ ਦੂਰ ਦੀਆਂ ਗੱਲਾਂ ਹੋ ਗਈਆਂ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਤਿੰਨ ਟੀਚਰ ਇਹਨਾਂ ਕੰਪਿਊਟਰ ਟੀਚਰਾਂ ਦੇ ਵਰਗ ਦੇ ਰਿਟਾਇਰ ਵੀ ਹੋ ਗਏ। ਜਿਹੜੇ ਟੀਚਰ ਰਿਟਾਇਰ ਹੋਏ, ਨਾ ਉਹਨਾਂ ਨੂੰ ਕੋਈ ਪੈਨਸ਼ਨ, ਨਾ ਲੀਵ ਇਨਕੈਸ਼ਮੈਂਟ, ਨਾ ਗ੍ਰੈਚੁਇਟੀ। ਭਾਵ ਉਹਨਾਂ ਦੇ ਰਿਟਾਇਰ ਜਿਹੜਾ ਆਰਡਰ ਤੇ ਇਹ ਕਹਿਤਾ ਗਿਆ ਕਿ ਤੁਹਾਡੀਆਂ ਸੇਵਾਵਾਂ 58 ਸਾਲ ਦੀਆਂ ਪੂਰਾ ਹੋਣ ਕਰਕੇ ਖਤਮ ਕੀਤੀਆਂ ਜਾਂਦੀਆਂ ਨੇ ਤੇ ਜਿੱਦਾਂ ਉਹ ਆਏ ਸੀ ਵਿਚਾਰੇ, ਉਦਾਂ ਹੀ ਆਪਣੇ ਘਰਾਂ ਨੂੰ ਚੱਲ ਗਏ। ਹੁਣ ਇਹਨਾਂ ਨੂੰ ਪੰਜਵੇਂ ਪੇ ਕਮਿਸ਼ਨ ਦੇ ਬਣਦੇ ਲਾਭ ਤਾਂ ਮਿਲੇ। ਪੰਜਵੇਂ ਪੇ ਕਮਿਸ਼ਨ ਦੇ ਜਿਹੜੇ ਲਾਭ ਨੇ, ਉਹਨਾਂ ਤੋਂ ਬਾਅਦ ਛੇਵਾਂ ਪੇ ਕਮਿਸ਼ਨ ਪੰਜਾਬ ਦੇ ਸਾਰੇ ਮੁਲਾਜ਼ਮਾਂ ਤੇ ਲਗਭਗ ਲਾਗੂ ਹੋ ਗਿਆ, ਸਕੂਲ ਦੇ ਸਾਰੇ ਟੀਚਰਾਂ ਤੇ ਲਾਗੂ ਹੋ ਗਿਆ, ਪਰ ਇਹਨਾਂ ਨੂੰ ਛੇਵਾਂ ਪੇ ਕਮਿਸ਼ਨ ਅਜੇ ਤੱਕ ਨਹੀਂ ਮਿਲਿਆ। ਛੇਵਾਂ ਪੇ ਕਮਿਸ਼ਨ ਨਾ ਮਿਲਿਆ ਹੋਣ ਕਰਕੇ ਪਿਛਲੇ 4 ਸਾਲਾਂ ਤੋਂ ਜਿਹੜੇ ਟੀਚਰ ਛੇਵਾਂ ਪੇ ਕਮਿਸ਼ਨ ਲੈ ਰਹੇ ਆ, ਉਹਨਾਂ ਤੇ ਨਵੇਂ ਪੇ ਕਮਿਸ਼ਨ ਮੁਤਾਬਕ ਜਿਹੜਾ ਡੀਅਰਿੰਗ ਅਲਾਉਂਸ ਹੈ, ਜਿਹਨੂੰ ਡੀਏ ਆਖਦੇ ਆ, ਉਹ ਡੀਏ ਪੰਜਾਬ ਸਰਕਾਰ ਦੇ ਰਹੀ ਹੈ। ਇਹਨਾਂ ਨੂੰ ਪੰਜਵੇਂ ਪੇ ਕਮਿਸ਼ਨ ਮੁਤਾਬਕ ਤਨਖਾਹਾਂ ਲੈਂਦਿਆਂ ਨੂੰ ਡੀਏ ਵੀ ਨਹੀਂ ਮਿਲ ਰਿਹਾ। ਇਹਦਾ ਮਤਲਬ ਇਹਨਾਂ ਦਾ ਪੰਜਵੇਂ ਪੇ ਕਮਿਸ਼ਨ ਮੁਤਾਬਕ ਇਹਨਾਂ ਦੀ ਸੈਲਰੀ ਘੱਟ ਹੈ, ਪਲੱਸ ਉੱਤੋਂ ਡੀਏ ਦਾ ਨੁਕਸਾਨ ਹੋ ਰਿਹਾ। ਸੋ ਇਹਨਾਂ ਦੀਆਂ ਵਾਜਬ ਤੇ ਹੱਕੀ ਮੰਗਾਂ ਜਿਹੜੀਆਂ ਨੇ, ਉਹ ਇਹ ਹੈ ਕਿ ਸਾਨੂੰ ਡੀਏ ਦਿਓ, ਸਾਨੂੰ ਛੇਵਾਂ ਪੇ ਕਮਿਸ਼ਨ ਦਿਓ, ਸਾਨੂੰ ਰਿਟਾਇਰਲ ਬੈਨੀਫਿਟ ਦਿਓ, ਸਾਨੂੰ ਪੰਜਾਬ ਸਿਵਲ ਸਰਵਿਸ ਰੂਲ ਨੇ ਉਹਨਾਂ ਦੇ ਮੁਤਾਬਕ ਜੋ ਸਾਡੇ ਹੱਕ ਬਣਦੇ ਆ ਉਹ ਦਿਓ।
ਕਿਉਂਕਿ ਜਦੋਂ ਇਹਨਾਂ ਨੂੰ ਪਹਿਲੀ ਵਾਰੀ ਭਰਤੀ ਕਰਨ ਲਈ, ਭਾਵੇਂ ਉਹ ਐਡਹੌਕ ਸੀ, ਕੰਟਰੈਕਚੁਅਲ ਸੀ, ਜਿਹੜਾ ਇਸ਼ਤਿਹਾਰ ਦਿੱਤਾ ਗਿਆ, ਉਹ ਇਸ਼ਤਿਹਾਰ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਸੀ। ਇਸ ਕਰਕੇ ਇਹਨਾਂ ਦੀ ਵਾਜਬ ਤੇ ਹੱਕੀ ਮੰਗ ਹੈ ਕਿ ਸਾਨੂੰ ਡਿਪਾਰਟਮੈਂਟ ਦੇ ਵਿੱਚ ਮਰਜ ਕੀਤਾ ਜਾਵੇ, ਇਹ ਜਿਹੜੀ ਪ੍ਰੈਕਟਿਸ ਨਾਂ ਦੀ ਇੱਕ ਦਿਖਾਵੀ ਮਖੌਟਾ ਆ, ਇਹਨੂੰ ਖਤਮ ਕੀਤਾ ਜਾਵੇ। ਨਾਲ ਹੀ ਨਾਲ ਮੈਂ ਸਮਝਦਾ ਆ ਅਠਵਾਲ ਜੀ ਕਿ ਇੱਕ ਦੇਸ਼, ਸਾਡੇ ਦੇਸ਼ ਨੇ ਪਿਛਲੇ ਦਿਨਾਂ 'ਚ ਜੇ ਕੋਈ ਬੰਗਲਾਦੇਸ਼ ਤੋਂ ਜਾਂ ਪਾਕਿਸਤਾਨ ਤੋਂ ਜਾਂ ਨੇਪਾਲ ਤੋਂ ਕੋਈ ਹਿੰਦੂ ਜਾਂ ਗੈਰ ਮੁਸਲਮਾਨ ਆਉਂਦਾ ਹੈ, ਤਾਂ 5 ਸਾਲ ਸਾਡੇ ਦੇਸ਼ 'ਚ ਜੇ ਰਵੇ ਰੈਗੂਲਰ, ਤਾਂ ਉਹਨੂੰ ਅਸੀਂ ਨਾਗਰਿਕਤਾ ਦੇ ਦਿੰਨੇ ਆ। ਜੇ ਉਹ ਲਗਾਤਾਰ 5 ਸਾਲ ਨਹੀਂ ਰਹਿੰਦਾ, ਤਾਂ ਉਹ ਟੁੱਟਵੇਂ ਰੂਪ ਵਿੱਚ 7 ਸਾਲ ਰਵੇ, ਤਾਂ ਅਸੀਂ ਉਹਨੂੰ ਨਾਗਰਿਕਤਾ ਦੇ ਦਿੰਨੇ ਆ। ਇਹ ਜਿਹੜੇ 4-5 ਚ ਆਏ ਸੀ, ਇਹਨਾਂ ਨੂੰ ਤਾਂ 20 ਸਾਲ ਹੋ ਗਏ ਨੇ। ਹੁਣ 20 ਸਾਲ ਇਸ ਵਿਭਾਗ 'ਚ ਕੰਮ ਕਰਦੇ ਨੇ। ਕੰਮ ਵੀ ਜਿੱਥੇ ਕੰਪਿਊਟਰ ਟੀਚਰਾਂ ਦੀ ਲੋੜ ਪੈਂਦੀ ਆ, ਜਿੰਨੀਆਂ ਇਲੈਕਸ਼ਨਾਂ ਹੋਣੀਆਂ, ਸਾਰੇ ਕੰਪਿਊਟਰ ਟੀਚਰਾਂ ਨੂੰ ਚੁੱਕ ਕੇ ਉਹ ਇਲੈਕਸ਼ਨ ਡਿਊਟੀ ਤੇ ਲਾ ਦੇਣਾ। ਸਾਰੇ ਐਸਡੀਐਮ ਆਫਿਸ 'ਚ ਕੰਪਿਊਟਰ ਟੀਚਰ ਬੈਠਦੇ ਨੇ, ਡੀਸੀ ਦਫ਼ਤਰਾਂ 'ਚ ਕੰਪਿਊਟਰ ਟੀਚਰ ਬੈਠਦੇ ਨੇ। ਜਦੋਂ ਜਨਗਣਨਾ ਹੋਣੀ ਆ, ਚਲੋ ਕੰਪਿਊਟਰ ਟੀਚਰ। ਜਦੋਂ ਮਤਲਬ ਜਦੋਂ ਕਰੋਨਾ ਕਾਲ ਸੀ, ਚਲੋ ਕੰਪਿਊਟਰ ਟੀਚਰ। ਮਤਲਬ ਇਹ ਕੰਪਿਊਟਰ ਟੀਚਰਾਂ ਦੀਆਂ ਜੇ ਇੰਨੀਆਂ ਲੋੜਾਂ ਨੇ, ਜੇ ਨਹੀਂ ਸਰਦਾ, ਤਾਂ ਜਿਸ ਮਕਸਦ ਨਾਲ ਇਹ ਐਡ ਦਿੱਤੀ ਗਈ ਸੀ ਕਿ ਹਿੰਦੁਸਤਾਨ ਦੇ, ਪੰਜਾਬ ਦੇ ਨੌਜਵਾਨਾਂ ਨੂੰ ਟੈਕਨੀਕਲ ਤੇ ਐਡਵਾਂਸ ਜਿਹੜੀ ਆ ਉਹ ਗਿਆਨ ਨਾਲ ਜੋੜਨਾ ਹੈ, ਤੇ ਫਿਰ ਉਹਨਾਂ ਅਧਿਆਪਕਾਂ ਨੂੰ ਵੀ ਇਨਸਾਫ ਦਿਓ ਜਿਨ੍ਹਾਂ ਨੇ ਉਹਨਾਂ ਬੱਚਿਆਂ ਨੂੰ ਗਿਆਨ ਨਾਲ ਜੋੜਨਾ। ਸੋ ਅਸੀਂ ਵੀ ਆਰਪੀਡੀ ਵੱਲੋਂ ਪੰਜਾਬ ਸਰਕਾਰ ਨੂੰ, ਸਰਦਾਰ ਭਗਵੰਤ ਮਾਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਸ ਵਰਗ ਨੂੰ ਅਣਗੌਲਿਆ ਕੀਤਾ ਗਿਆ ਹੈ, ਪਿਛਲੇ ਲੰਮੇ ਸਮੇਂ ਤੋਂ ਬਾਅਦ ਅਣਗੌਲੇ ਕੀਤੇ ਜਾ ਰਹੇ ਨੇ, ਇਹਨਾਂ ਦੀ ਆਵਾਜ਼ ਤੇ ਹੱਕੀ ਮੰਗਾਂ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ।
ਜੀ ਬਿਲਕੁਲ। ਸੋ ਇਹ ਸੀ ਅੱਜ ਦਾ ਪ੍ਰੋਗਰਾਮ, ਜਿਸ ਦੇ ਵਿੱਚ ਅਸੀਂ ਦੋ ਵੱਖ-ਵੱਖ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ ਹੈ। ਸਰ ਨੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਸਰ, ਤੁਸੀਂ ਵੀ ਕੀਮਤੀ ਸਮਾਂ ਕੱਢ ਕੇ ਪਹੁੰਚੇ, ਬਹੁਤ-ਬਹੁਤ ਧੰਨਵਾਦ ਕਰਦੇ ਹਾਂ।
ਧੰਨਵਾਦ।
ਸੋ ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੁਣ ਸਾਨੂੰ ਦਿਓ ਇਜਾਜ਼ਤ। ਧੰਨਵਾਦ।